ਠੀਕ ਹੈ।
ਹੈਲੋ।
ਹਾਂ, ਹਾਂ, ਠੀਕ ਆ।
ਹਾਂ ਪੁੱਤ, ਆਊਂਗਾ ਕੱਲ੍ਹ ਨੂੰ, ਤੈਨੂੰ ਮਹਿਕ ਨੂੰ ਭੇਜ ਦੂੰਗਾ, ਆਊਂਗਾ ਮਿਲਣ ਤੈਨੂੰ।
ਹਾਂ, ਠੀਕ ਆ, ਠੀਕ ਆ।
ਠੀਕ ਹੈ।
ਚੰਗਾ, ਹਾਂਜੀ, ਹਾਂਜੀ।
ਓਕੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਈ, ਜੈਸਮੀਨ ਦੀਦੀ ਦਾ ਵਿਆਹ ਤਾਂ ਨਿਬੜ ਲਿਆ ਤੇ ਕੱਲ੍ਹ ਸੀਗੀ ਮੁੜਦੀ ਗੱਡੀ। ਤੇ ਜੈਸਮੀਨ ਦੀਦੀ ਦਾ ਰਾਤ ਫੋਨ ਆਇਆ ਸੀਗਾ, ਕਹਿੰਦੀ ਮੇਰਾ ਜੀਅ ਨਹੀਂ ਲੱਗਦਾ, ਮੈਨੂੰ ਮਿਲ ਕੇ ਜਾਈਂ ਜੇ ਟਾਈਮ ਮਿਲਿਆ। ਤੇ ਉਹ ਅੱਜ ਬਹਾਨਾ ਬਣੇਗਾ ਮਿਲਣ ਦਾ। ਅੱਜ ਉਹਨਾਂ ਦੀ ਨਾ ਫੋਟੋਆਂ ਰਹਿ ਗਈਆਂ ਸੀਗੀਆਂ ਉਰੇ ਘਰੇ ਹੀ, ਤੇ ਨਾਲੇ ਮੈਂ ਕਿਹਾ ਦੇ ਆਵਾਂ, ਉਰੇ ਨੇੜੇ ਹੀ ਆ, ਤੁਹਾਨੂੰ ਪਤਾ ਹੀ ਹੈ, 5 ਕੁ ਕਿਲੋਮੀਟਰ ਵੀ ਨਹੀਂ ਹੈ, 4 ਕੁ ਕਿਲੋਮੀਟਰ ਹੈ ਸਾਰਾ। ਤੇ ਨਾਲੇ ਫੋਟੋ ਦੇ ਆਉਣੀ, ਨਾਲੇ ਮਿਲ ਆਉਣਾ। ਤੇ ਕਰਦੇ ਵੀਡੀਓ ਸ਼ੁਰੂ। ਹੁਣ ਪਹਿਲਾਂ ਲੈ ਕੇ ਆਈਏ ਫੋਟੋਆਂ ਜੈਸਮੀਨ ਦੀਦੀ ਦੇ ਘਰ ਤੇ। ਚਲੋ ਬਈ। ਤੇ ਹੁਣ ਵਿਆਹ ਦਾ ਕੰਮ ਤਾਂ ਨਿਬੜ ਲਿਆ। ਤੇ ਇੱਧਰ ਕਮਰੇ 'ਚ ਸਾਡੇ 'ਚ ਡਾਊਨ ਸੀਲਿੰਗ ਕੰਮ ਸ਼ੁਰੂ ਹੋਣ ਲੱਗ ਗਿਆ। ਤੇ ਇੱਧਰ ਬਾਥਰੂਮ 'ਚ ਚੱਲਦਾ ਸੀਗਾ। ਤੇ ਅੱਜ ਲਾਈਟ ਭੱਜੀ ਵੀ ਹੈ। ਮੈਂ ਕਿਹਾ ਚਲ ਉੱਧਰ ਘਰ ਜਾ ਰਿਹਾ, ਜਾਂਦੇ ਤੁਹਾਨੂੰ ਦਿਖਾਏ ਦਵਾਂ। ਇੱਧਰ ਵੀ ਆ ਹੋ ਗਈ, ਲਾਤੀ ਇਹਨਾਂ ਨੇ, ਤੇ ਉਹ ਬਾਥਰੂਮ 'ਚ ਵੀ ਲਾਤੀ, ਤੇ ਇੱਧਰ ਵੀ ਲਾਤੀ, ਹਾਂ, ਇੱਧਰ ਵੀ ਲੱਗ ਗਈ। ਹੁਣ ਬਲੌਗ ਅਗਲੇ ਘਰ ਵਾਲੇ ਆਉਣਗੇ ਤੇ ਚੱਲੀਏ ਉੱਧਰ ਲਿਆਈਏ ਫੋਟੋਆਂ। ਤੇ ਲੋ ਬਈ, ਸਮਾਨ ਲਿਆਂਦਾ। ਇੱਕ ਤਾਂ ਪਰਸ ਹੈ, ਪਰਸ ਤੇ ਦੋ ਫੋਟੋਆਂ। ਆਹ ਫੋਟੋ ਬਈ ਦੋ। ਹੁਣ ਜਾ ਕੇ ਦਿਖਾਊਂਗਾ ਤੇ ਦੀਦੀ ਕੋਲ। ਲੋ ਵੀ ਮਾਰੀਏ ਸੈਲਫ। ਤੇ ਆਪਾਂ ਨੇ ਕੇਲੇ ਵੀ ਲੈ ਲਏ। ਪਹਿਲਾਂ ਮੈਂ ਮੰਮੀ ਜੀ ਨਾਲ ਰੋਪੜ ਜਾ ਕੇ ਆਇਆ ਤਾ, ਮੰਮੀ ਦੀ ਜਾੜ ਦਿਖਾਈ ਤੀ। ਹੋ ਜਾ ਬੰਦ। ਤੇ ਆਹ ਦੋ ਫੋਟੋਆਂ ਇਹ ਦੇ ਆਉਣੀ ਆ, ਉੱਥੇ ਵਿਆਹ 'ਚ ਲੱਗੀ ਹੋਈ ਸੀਗੀਆਂ। ਚਲੋ ਬਈ। ਤੇ ਲੋ ਬਾਈ, ਇੱਕ ਤਾਂ ਮੋੜ ਅੱਗੇ ਮੁੜਦਾ, ਇੱਕ ਮੋੜ ਆਹ ਮੁੜਦਾ, ਨੇੜੇ ਨੂੰ ਮੁੜ ਜਾਂਦਾ ਉਰੇ। ਥੋੜ੍ਹਾ ਜਿਹਾ ਕੱਚਾ ਰਸਤਾ, ਉਰੇ ਨੂੰ ਛੇਤੀ ਪਹੁੰਚ ਹੋ ਜਾਂਦਾ। ਮੈਂ 11 ਵਜੇ ਦਾ ਟਾਈਮ ਦਿੱਤਾ ਹੋਇਆ ਸੀਗਾ, 11:40 ਹੋ ਗਏ, ਥੋੜ੍ਹਾ ਜਿਹਾ ਲੇਟ ਹੋ ਗਿਆ ਮੈਂ। ਚਲੋ ਹੁਣ ਪਹੁੰਚਦੇ ਸਿਰੇ। ਚਲੋ ਵੀ ਰਸਤਾ ਮੈਨੂੰ ਥੋੜ੍ਹਾ ਬਹੁਤਾ ਹੀ ਯਾਦ ਹੈ। ਜਿੱਦਣ ਰਾਤ ਨੂੰ ਆਇਆ ਤੇ ਥੋੜ੍ਹਾ ਹਨੇਰਾ ਹੀ ਤਾ, ਦੂਏ ਰਸਤੇ ਨੂੰ ਆਏ ਤੇ। ਹਾਂ, ਬਾਕੀ ਦੇਖਦੇ ਆ, ਤੁੱਕੇ ਨਾਲ ਜਾ ਰਿਹਾ ਮੈਂ। ਜੇ ਨਹੀਂ ਪਤਾ ਲੱਗਿਆ, ਦੀਦੀ ਨੂੰ ਫੋਨ ਕਰ ਲਾਂਗੇ ਬਈ। ਲੈ ਵੀ, ਲੈ ਵੀ ਮਿਲ ਗਿਆ। ਤੇ ਉਹ ਟੈਂਟ ਲੱਗਿਆ ਹੋਇਆ ਖੇਤਾਂ 'ਚ, ਤੁਹਾਨੂੰ ਦਿਖਾਉਂਦਾ ਨੇੜੇ ਆ ਕੇ।
ਉਰੇ ਨੂੰ ਦਿਖਣਾ ਨਹੀਂ, ਘਰ ਆ ਗਿਆ ਉਰੇ। ਆਹ ਰਸਤਾ ਮੁੜਦਾ ਉਰੇ ਨੂੰ। ਲੈ ਬਈ ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ, ਥੋੜਾ ਜਿਹਾ ਹੋਰ ਬਸ। ਲੈ ਬਈ ਉਹ ਲੱਗਿਆ ਵਾ ਟੈਂਟ। ਦੀਦੀ ਨੂੰ ਮੈਂ ਕਰ ਲਿਆ ਫੋਨ, ਘਰੇ ਹੀ ਆ। ਮੈਂ ਪਹੁੰਚ ਗਿਆ ਬਸ। ਚੱਲ ਬਈ ਚੱਲ, ਲੈ ਬਈ। ਠੀਕ ਹੈ। ਹਾਂਜੀ।
ਜਸਮੀਨ।
ਹਾਂਜੀ।
ਵੀ ਤਾਂ ਤੇਰਾ ਬਹੁਤ ਨੇੜੇ ਆ, ਜਦ ਮਰਜ਼ੀ ਬੁਲਾ ਲੈ ਹੈ।
5 ਮਿੰਟ ਦਾ ਰਸਤਾ ਵਾ।
5 ਮਿੰਟ ਦਾ ਰਸਤਾ, 5 ਮਿੰਟ ਵੀ ਨਹੀਂ ਲੱਗਦੇ।
ਆ ਜਾ, ਅੰਦਰ ਬੈਠਦੇ ਆ, ਆ ਜਾ।
ਠੀਕ ਆ ਹੁਣ?
ਹਾਂ, ਠੀਕ ਆ।
ਆ ਜਾ, ਬਹਿ ਜਾ।
ਸੋਫੇ ਵਾਲੇ ਕਮਰੇ 'ਚ ਬਹਿ ਜਾ।
ਹੋਰ ਸੁਣਾਓ, ਵਧੀਆ ਸਭ?
ਦੇਖ, ਕੈਮਰਾਮੈਨ ਤਿਆਰ ਕਰਤਾ ਸੀ।
ਹਾਂ, ਠੀਕ ਹੈ।
ਉਹ ਠੀਕ ਆ?
ਹਾਂ, ਠੀਕ ਹੈ। ਆ ਤਾਂ ਮੈਂ ਛੇਤੀ ਜਾਣਾ ਵਾ।
ਹੂੰ।
ਉਹ ਮੰਮੀ ਦੇ ਜਾੜ ਦਾ ਥੋੜਾ ਹੋਤਾ।
ਫਿਰ ਅੱਛਾ ਕਰ ਕਰਾਤਾ?
ਫਿਰ ਮੈਂ ਰੋਪੜ ਲੰਘ ਗਿਆ।
ਠੀਕ ਆ ਹੁਣ?
ਹਾਂ, ਹੁਣ ਠੀਕ ਹੈ।
ਠੀਕ ਹੈ। ਹੁਣ ਪੇਪਰ ਕਾਹਦਾ?
ਪੇਪਰ ਹੁਣ 10 11 ਦਾ।
ਠੀਕ ਹੈ। ਹੁਣ ਅਗਲੇ ਸੰਡੇ ਨੂੰ ਆ ਜੀ।
ਬਸ ਠੀਕ ਹੈ, ਜਿੱਦਣ ਪੇਪਰ ਹੋਇਆ ਉਦਣ ਆ ਜਾਊਂਗਾ।
ਵੀ ਹੁਣ ਅਗਲੇ ਸੰਡੇ ਨੂੰ ਆ ਜੀ ਤੂੰ। ਹਾਂ, ਗੇੜਾ ਮਾਰ ਗਿਆ। ਫੋਟੋ ਲੈ ਆਇਆ?
ਹਾਂ, ਫੋਟੋ ਲੈ ਆਇਆ ਮੈਂ।
ਠੀਕ ਆ, ਠੀਕ ਆ।
ਇੱਕ ਤੇਰਾ ਪਰਸ ਹੈ, ਇੱਕ ਫੋਟੋ ਹੈ।
ਹਾਂ, ਫਿਰ ਲਿਆ ਦੇ ਦੇ, ਆਪਾਂ ਕੱਢ ਲੈਂਦੇ ਆ।
ਕੱਢ ਲਈ।
ਚੱਲ ਚੱਲ ਆ ਜਾ।
ਚਲ।
ਕੱਟ ਮਾਰਦਾ ਇੱਥੋਂ।
ਹਾਂ, ਮਾਰ।
ਆਨ।
ਹਾਂ, ਥੋੜੀ ਉਹ ਹੋ ਗਈ ਹੈ।
ਕੋਈ ਨਹੀਂ, ਕੋਈ ਨਹੀਂ,
ਠੀਕ ਹੈ, ਸਾਫ਼ ਕਰ ਲਈ। ਕੋਈ ਨਾ,
ਕੋਈ ਨਹੀਂ ਭਾਜੀ, ਸਮਾਨ ਕੱਢਣਾ।
ਮੇਰੀ ਬੜੀ ਫੋਟੋ ਠੀਕ
ਚਲ ਅੱਜ ਮੈਂ ਕਿਹਾ ਆਹ ਵਾਲੇ ਭਾਜੀ ਦਾ ਜਨਮ ਦਿਨ ਅੱਜ, ਆਹ ਵਾਲੇ ਦਾ।
ਅੱਛਾ, ਹੈਪੀ ਬਰਥਡੇ।
ਲੈ ਹੋਰ ਜੁੱਤੀਆਂ ਨਹੀਂ ਮਾਰਦਾ ਹੁੰਦਾ।
ਇਹ ਭਾਈ ਆਇਆ ਸੀ ਇੱਕ ਮੈਨੂੰ ਮਿਲਣ, ਇੱਕ ਫੋਟੋ ਹੈਂਡ ਓਵਰ ਕਰ। ਇਹ ਪਤਾ ਨਹੀਂ ਇਹਨੂੰ ਕਿਆ ਹੋ ਗਿਆ, ਮੇਰੇ ਤੇ ਹੁਣੇ ਹੋ ਗਿਆ ਕੁਛ। ਇਹ ਫੈਵੀਕਵਿਕ ਨਾਲ ਜੁੜ ਜੂ ਹਨਾ?
ਨਾ ਨਾ ਨਾ, ਪਹਿਲੇ ਗਿਰ ਗਈ ਤੇ ਚੇਪੀ ਲਾ ਲਈ ਉਹਦੇ।
ਆਹੋ, ਇੱਥੇ ਐਂ ਲੱਗ ਜੂ, ਸਹੀ ਹੋ। ਪੀ ਲੈ ਤੂੰ, ਬੈਠ ਕੇ ਪੀ।
ਇੱਕ ਮੇਰਾ ਪਰਸ ਹੈ,
ਅੱਛਾ ਅੱਛਾ, ਹਾਂ, ਇਹ ਪਰਸ ਠੀਕ।
ਮੈਂ ਇੱਕ ਸਰਪ੍ਰਾਈਜ਼ ਹੈ।
ਇਹਦੇ ਚ ਕਿਆ ਹੈ? ਇਹ ਕਿਆ ਹੈ?
ਮੇਰਾ ਵੀ
ਅੱਛਾ ਹਾਂ, thank you, thank you. ਯਾਦ ਰਿਹਾ ਤੁਹਾਨੂੰ ਸਾਰਿਆਂ ਨੂੰ। ਹਾਂ, ਮੰਗਾਇਆ ਸੀ ਮੈਂ ਇਹ।
ਦੇਖੀ ਜਾਂ ਨੋਟ ਹੁੰਦਾ।
ਚਾਂਦੀ ਦਾ ਇਹ। ਜਦ ਹੁਣ ਆਪਾਂ ਦੀਵਾਲੀ ਨੂੰ ਮੱਥਾ ਟੇਕਦੇ ਹਾਂ, ਆਪਾਂ ਕੋਈ ਚੀਜ਼ ਨਹੀਂ ਰੱਖਦੇ ਹੁੰਦੇ ਹੈਗੇ, ਤਾਂ ਫਿਰ ਇਹਦਾ ਟੇਕ ਹੋ ਜਾਂਦਾ।
ਅੱਛਾ, ਜਾਂਦੇ। ਹੂੰ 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 ਹੂੰ
ਇਹ ਲੁਧਿਆਣੇ ਵਾਲੀ ਭੂਆ ਲੈ ਕੇ ਆਈ ਤੀ ਸਪੈਸ਼ਲ ਇਹਨਾਂ ਖਾਤਰ।
ਹੂੰ ਉਹਨਾਂ ਨੇ ਯਾਦ ਕਰਿਆ ਤੂੰ ਤਾਂ।
ਹਾਂ, ਮੈਂ ਕਿਹਾ ਉਹ ਭੇਜ ਦਿਓ ਮੈਨੂੰ।
ਠੀਕ। ਮੇਰਾ ਅੱਜ ਤਾਂ ਫੋਨ ਕਰਿਆ
ਹਾਂ।
ਮੈਂ ਪਤਾ ਨਹੀਂ, ਪਹਿਲਾਂ ਚੱਕਿਆ ਨਹੀਂ ਨਾ।
ਪਹਿਲਾਂ ਤਾਂ ਚੱਕਿਆ ਨਹੀਂ, ਮੈਂ ਕਿਹਾ ਪਤਾ ਨਹੀਂ ਕਿੱਥੇ ਚਲੇ ਗਿਆ।
ਹਾਂ, ਮੈਂ ਪਿਆ ਮੇਰਾ ਫੋਨ ਦੂਏ ਰੋਡ ਪਿਆ ਦਾ, ਵੀਡੀਓ ਦੇਖਦਾ ਤਾ ਉਹ ਉਹਦੇ ਵਾਲੀ ਆਪਣੀ ਜਾਂ ਡੋਲੀ ਉਹਦੇ ਵਾਲੀ, ਕਿਆ ਕਹਿੰਦੇ ਹੁੰਦੇ ਆ, ਮੁੜਦੀ ਗੱਡੀ ਵਾਲੀ, ਉਹ ਦੇਖਦੇ ਸੀਗੇ ਬਹਿ ਕੇ।
ਹਾਂ, ਮੁੜਦੀ ਗੱਡੀ ਵਾਲੀ। ਹਾਂ ਹਾਂ,
ਮੇਰਾ ਫੋਨ ਦੂਏ ਰੋਡ ਮੈਂ ਤਾਰ ਲਾ ਕੇ ਜੋੜਿਆ ਵਾ ਤਾਂ ਮੈਨੂੰ ਪਤਾ ਨਹੀਂ ਲੱਗਿਆ।
ਠੀਕ ਹੈ।
ਫਿਰ ਦੇਖਿਆ ਮੈਂ ਫੋਨ ਨਾ, ਕਿਆ ਗੱਲ ਹੋ ਗਈ। ਨਹੀਂ ਜੀ ਨਹੀਂ ਲੱਗਦਾ, ਮੈਂ ਤੇਰੇ ਨੇੜੇ ਤਾਂ ਹੈਗਾ, ਮੈਂ ਕਿਹਾ ਤੇਰੇ ਕਿੰਨੀ ਕੁ ਦੂਰ ਹੈ।
ਮੈਂ ਉਹ ਕਿ ਤੈਨੂੰ ਕਿਹਾ ਵੀ ਘਰ ਤਾਂ ਦੱਸਿਓ ਨਾ, ਉਹਨਾਂ ਨੇ ਉਹੀਓ ਕਰ ਲੈਣਾ। ਫਿਰ ਵੀ ਮੈਨੂੰ ਆਇਆ ਵੀ ਤੂੰ ਤਾਂ ਆ ਜਾਣਾ, ਵੀ ਭੈਣਾਂ ਨੂੰ ਹੁੰਦਾ ਹੀ ਆ ਭਾਈਆਂ ਦਾ।
ਹੂੰ ਹੂੰ
ਇਸ ਕਰਕੇ ਮੈਂ ਤੈਨੂੰ ਤਾਂ ਹੀ ਕਿਹਾ ਵੀ ਤੂੰ ਹੀ ਆ ਕੇ ਜਾ, ਮੇਰਾ ਦਿਲ ਨਹੀਂ ਲੱਗਦਾ।
ਹੂੰ।
ਹੁਣ ਹੌਲੀ ਹੌਲੀ ਟਿਕ ਜਾਣਾ, ਹੁਣ ਲੱਗ ਗਿਆ ਕੁਛ ਫਰਕ ਪੈ ਗਿਆ, ਹੌਲੀ ਹੌਲੀ ਪੈ ਜਾਣਾ ਫਰਕ।
ਹੋ ਜਾਣਾ ਹੌਲੀ ਹੌਲੀ। ਭਾਜੀ
ਭਾਜੀ ਮਾੜਾ ਜਿਹਾ ਕੰਮ ਗਏ ਵੇ ਰੋਪੜ ਬਾਹਰ, ਉਹ ਉਹਨਾਂ ਨੇ
ਅੱਛਾ ਅੱਛਾ, ਠੀਕ।
ਚੱਲ ਠੀਕ ਆ, ਬੰਦ ਕਰ।
ਚੰਗਾ ਹੋਏ, ਬਾਏ। ਦੇਖ ਲਿਆ ਤੇ ਮੈਂ ਕਿਹਾ ਚੱਲ ਫਿਰ ਬਹਾਨਾ ਹੀ ਭਾਲ ਲਿਆ। ਮੈਂ ਕਿਹਾ ਨਾਲੇ ਅੱਜ ਫੋਟੋ ਫੜਾਇਆ ਹੁੰਦਾ, ਨਾਲੇ ਅੱਜ ਮਿਲਿਆ ਆਉਂਗਾ ਬਹਾਨੇ ਸਿਰ। ਮੈਂ ਰਾਤ ਕਹਿੰਦੀ ਸੀ ਕਿ ਮੈਨੂੰ ਮਿਲ ਕੇ ਜਾਈਂ। ਤੇ ਹੁਣ ਚੱਲੀਏ ਆਪਾਂ ਘਰ, ਤੇ ਘਰਾਂ ਨੂੰ ਘਰ ਦਾ ਕੰਮ ਦੇਖੀਏ। ਹੁਣ ਵਿਆਹ ਦਾ ਕੰਮ ਨਿਬੜਿਆ। ਮਿਸਤਰੀ ਨੇ 6 ਨਾ 6, ਅੱਜ ਕਿੰਨੀ ਉਹ 5 ਤਰੀਕ ਹੋ ਗਈ ਅੱਜ, ਨਾ 6, ਮਿਸਤਰੀ ਨੇ 10 ਤਰੀਕ ਤੱਕ ਆ ਜਾਣਾ, ਤੇ ਜਦ ਤੱਕ ਆਪਣੇ ਜਿਹੜੇ ਮਾੜੇ ਮੋਟਾ ਕੰਮ ਉਹ ਵੀ ਨਿਬੇੜੀਏ, ਤੇ ਬਾਹਰਲੀ ਕੰਧ ਕਰਾਉਣੀ ਹੈ, ਤੇ ਆਪਣੇ ਉਹ ਹੋਣੀ, ਆਪਣੇ ਲੈਟਰਿੰਗ ਵਾਲੇ ਖੱਡੇ ਤਿਆਰ ਹੋਣੇ ਆ। ਤੇ ਚੱਲੀਏ ਹੁਣ ਘਰ ਨੂੰ। ਤੇ ਡੈਡੀ ਜੀ ਨੇ ਸੋਚਿਆ ਹੁਣ ਡੈਡੀ ਨੇ ਰੋਪੜ ਬੁਲਾਇਆ, ਦੋ ਕੁ ਸਮਾਨ ਚੱਕ ਕੇ ਲੈ ਕੇ ਜਾਣੇ ਘਰ ਨੂੰ, ਤੇ ਉਹ ਦਿਖਾਉਂਦਾ ਤੁਹਾਨੂੰ ਮੈਂ। ਉਹ ਬਈ ਘਰਾਂ ਪਹੁੰਚ ਕੇ ਡੈਡੀ ਜੀ ਸਮਾਨ ਲੈ ਗਏ, ਬਾਕੀ ਸਮਾਨ ਆਪਾਂ ਅੰਦਰ ਲੈ ਚੱਲੀਏ। ਬਿਸਕੁਟ ਤੇ ਮੂੰਗਫਲੀਆਂ, ਕੁਲਚੇ ਘਰਾਂ ਲੈ ਕੇ ਚੱਲਦੇ। ਚਲੋ ਚਲੋ ਬਈ, ਵਰਦੀ ਕਰ ਲਈ ਚੇਂਜ ਤੇ ਹੁਣ ਚੱਲੀਏ ਖੇਤਾਂ 'ਚ। ਸਰਵੇ 'ਚ ਬੁਲਾ ਰਹੇ ਤੇ ਜਿਹੜੇ ਖੇਤ ਵਿੱਚ ਟੈਂਟ ਲਾਇਆ ਸੀਗਾ, ਹੁਣ ਉੱਥੇ ਕਣਕ ਬੀਜਣੀ ਆ, ਤੇ ਉੱਥੇ ਆ ਕੇ ਤੁਹਾਨੂੰ ਫਿਰ ਘਰ ਦਿਖਾਉਂਦੇ ਆਪਾਂ ਡਾਊਨ ਸੀਲਿੰਗ ਵਾਲਾ। ਚੱਪਲਾਂ ਬਦਲ ਗਈ ਸੀਗੀਆਂ ਸਾਡੀਆਂ। ਤੇ ਚੱਲੀਏ ਖੇਤਾਂ ਨੂੰ, ਫਿਰ ਆ ਕੇ ਤੁਹਾਨੂੰ ਡਾਊਨ ਸੀਲਿੰਗ ਦਿਖਾਉਂਦਾ ਕਿੰਨਾ ਕੰਮ ਹੋਇਆ ਵਾ। ਲੋ ਬਈ, ਉਰੇ ਟੈਂਟ ਲਾਇਆ ਸੀਗਾ ਤੇ ਹੁਣ ਉਰੇ ਕਣਕ ਬੀਜ ਤੇ ਨਾ ਬੀਜਣੀ ਹਲੇ। ਬੀਜੀ ਤਾਂ ਨਹੀਂ ਕਣਕ?
ਨਹੀਂ ਲੋ ਬਾਈ, ਸੁਹਾਗੇ ਨੂੰ ਵੜ ਗਿਆ ਬੰਦਾ ਸਾਡਾ ਹੁਣ।
ਕਣਕ ਤਾਂ ਨਹੀਂ ਬੀਜੀ ਹਲੇ?
ਕਣਕ ਹੁਣ ਇਹਦੇ ਬਾਅਦ ਛਿੱਟਾ ਦੇ ਕੇ ਰੋਟਾਵੇਟਰ ਨਾਲ ਵਾ ਦੇਣਾ ਹੁਣ।
ਅੱਛਾ ਜੀ।
ਹੁਣ ਬਣ ਗਈ ਖੇਤ ਦੀ ਗੱਲ। ਹਾਂ,
ਘੋੜੇ ਭਜਾਉਂਦੇ ਆ।
ਉਹ ਉੱਧਰ ਵੀ ਚੱਲ ਰਹੇ ਆ ਟਰੈਕਟਰ ਪੂਰੇ। ਸੁਹਾਗਾ ਵੀ ਦੁਬਾਰਾ ਚੱਲੂਗਾ। ਜਿਹੜੇ ਹਿਸਾਬ ਨਾਲ ਛੋਟਾ ਬਾੜਾ ਭਰਦਾ ਬਾਪੂ ਦੇ। ਥੋੜਾ ਜਿਹਾ ਟਰੈਕਟਰ ਹੱਥ ਨਹੀਂ ਲੱਗਦਾ ਹੈਗਾ ਬਾਪੂ ਦੇ।
ਅੱਛਾ।
ਜੇ ਹੁਣ ਨੂੰ ਮੈਂ ਹੁੰਦਾ, ਮੈਂ ਤਾਂ ਕੱਢਣਾ। ਚੱਲ ਬਾਈ, ਪੁਰਾਣੇ ਡਰਾਈਵਰ ਕਹਿਣਾ ਨਹੀਂ ਚਾਹੀਦਾ ਵੀ ਹੱਥ ਨਹੀਂ ਲੱਗਦਾ।
ਹਾਂ। ਪਰਸੋਂ ਟੈਂਟ ਤਾਂ ਅੱਜ ਦੇਖ ਲਾ।
ਹਾਂ, ਅੱਜ ਦੇਖ ਲੈ, ਅੱਜ ਖਤਮ ਹੋਇਆ, ਹੁਣੀ ਗੱਡੀ ਕੱਢ ਕੇ ਲੈ ਕੇ ਗਏ ਆ।
ਅੱਛਾ, ਹਾਂ, ਗਵਲਾ ਖੜਾ ਤਾਂ ਸਵੇਰੇ।
ਹਾਂ, ਹੁਣੀ ਗੱਡੀ ਕੱਢਦੇ ਕੱਢਦੇ ਸੀ ਸਵੇਰੇ ਸਾਰੇ ਕਾਗਜ਼ ਚੁੱਕੇ ਖੇਤ ਚੋਂ, ਟੋਟਲੀ ਬੋਤਲਾਂ ਦੇ ਢੱਕਣ ਕੁਛ ਨਹੀਂ ਛੱਡਿਆ।
ਅੱਛਾ। ਹਾਂ, ਅੱਛਾ ਅੱਛਾ।
ਲੋ ਬਾਈ, ਆਪਾਂ ਵੀ ਆਪਣਾ ਬੀਜ ਪਾਈਏ ਝੋਲੀਆਂ 'ਚ। ਬੀਜ ਨੂੰ ਪਾਣੀ ਲਾਤਾ ਤਾ ਬਾਈ ਸਵੇਰੇ ਆ ਕੇ, ਜਦ ਤੋਂ ਬਾਅਦ ਆ ਦੇਖੋ ਫੁੱਲ ਗਿਆ।
ਹੈਲੋ।
869 ਤੇ 29 67 ਮਿਕਸ ਕਰਤੇ ਬੀਜ। ਝੋਲੀ ਤਾਂ ਨਹੀਂ ਪਟੀ ਵੀ ਕਿਧਰੇ ਨਹੀਂ।
ਆਪਣਾ ਵੀ ਤਿਆਰ ਆ। ਠੀਕ ਨੀ ਕੰਮ ਸੁਹਾਗਾ ਵੀ ਗਿਆ, 15 ਮਿੰਟ ਦੀ ਹੋਰ ਫੇਲ।
ਸਿੱਟਾ ਦੇ ਕੇ ਰੂਟਾਮੀਟਰ ਮਾਰਨਾ।
ਹਾਂ, ਸਿੱਟਾ ਵੇਟ ਕੇ ਦੇ ਕੇ ਰੋਟਾਵੇਟਰ ਨਾਲ ਵਾਹ ਦੇਣਾ।
ਅੱਛਾ।
ਫਿਰ ਸੁਹਾਗਾ।
ਠੀਕ ਆ।
ਚਲੋ।
ਲੋ ਵੀ ਨਾਲ ਚਾਚਾ ਜੀ ਵੀ ਲੱਗ ਗਏ ਛਿੱਟਾ ਦੇਣ। ਉਹ ਉਧਰ ਬਾਬਾ ਜੀ।
ਡਬਲ ਛਿੱਟਾ ਦੇ ਹੋਣਾ ਇਹ।
ਲੋ ਵੀ ਖੇਤਾਂ 'ਚ ਤਾਂ ਕਣਕ ਬੀਜ ਹੋ ਗਈ ਤੇ ਹੁਣ ਤੁਹਾਨੂੰ ਐਨ ਚੰਗੀ ਤਰ੍ਹਾਂ ਦਿਖਾਉਂਦਾ ਮੈਂ। ਪਹਿਲਾਂ ਤਾਂ ਸਵੇਰੇ ਕਾਹਲੀ ਕਾਹਲੀ 'ਚ ਲੰਘ ਗਿਆ ਤਾਂ ਕਿੱਦਾਂ ਦੀ ਡਾਊਨਸੀਲਿੰਗ ਹੋਈ ਅੰਦਰ। ਲੈ ਬਈ, ਆਹ ਕਮਰੇ ਦਾ ਡਿਜ਼ਾਈਨ ਦੇਖੋ ਇੱਧਰ ਤੇ। ਇਹ ਅਲੱਗ ਜਿਹਾ ਬਣਾਇਆ, ਦੇਖਦੇ ਹੁਣ ਕਿਹੋ ਜਿਹਾ ਲੱਗਦਾ। ਇਹ ਬੈੱਡ ਦੇ ਨਾਲੇ ਅਟੈਚ ਕਰਵਾਇਆ ਇੱਧਰ ਤੇ। ਤੇ ਬਾਥਰੂਮ 'ਚ ਇਹਨਾਂ ਦਾ ਆਪਣਾ ਡਿਜ਼ਾਈਨ ਆ ਕੋਈ, ਇਹ ਵੀ ਦੇਖਦੇ ਹੁਣ ਕਿਹੋ ਜਿਹਾ ਬਣਾਉਂਦੇ। ਤੇ ਇੱਧਰ ਚੌਰਸ ਉਹ ਉੱਦਾਂ ਬਣਨਾ ਇੱਦਾਂ, ਤੇ ਮੇਰੇ ਕਮਰੇ 'ਚ ਇੱਦਾਂ। ਤੇ ਆਹ ਬਾਥਰੂਮ 'ਚ ਵੀ ਬਣਾਤਾ। ਇਹ ਬਰਾਂਡੇ ਦੀ ਤਾਰਾਂ ਪੈਂਦੀਆਂ ਹਲੇ। ਤੇ ਗੱਡੀ ਦਾ ਤੁਸੀਂ ਦੇਖ ਲਓ ਹੁਣ ਆਪਣੀ ਅੰਦਰ ਖੜਨ ਲੱਗ ਗਈ, ਪਰ ਅੱਜ ਤਾਂ ਅਸੀਂ ਖਰੜ ਚੱਲ ਜਾਣਾ, ਉਹਦਾ ਕਰਕੇ ਨਾ ਮੈਂ ਇੱਧਰ ਖੜਾ ਰੱਖੀ ਨਾ। ਬਸ ਸੱਚੋ ਅੱਜ ਜੈਸਮੀਨ ਦੀਦੀ ਕੋਲ ਗਏ ਤੇ ਉਹਦਾ ਮੋਰੀ ਖੜਾ ਰੱਖੀ, ਚਲੋ ਅੱਜ ਲੈ ਕੇ ਜਾਣੀ ਹੈ। ਤੇ ਉਰੇ ਆਰਾਮ ਨਾਲ ਸਿਰੇ ਪਰ ਲਾ ਕੇ ਦੂਈ ਗੱਡੀ ਵੀ ਖੜ ਸਕਦੀ ਉਰੇ ਮੂਹਰੇ।
ਚਲੋ ਵੀ ਦੇਖ ਲਈ, ਹਲੇ ਜਿੱਦਣ ਐਨ ਚੰਗੀ ਤਰ੍ਹਾਂ ਬਣੂਗੀ ਫਿਰ ਤੁਹਾਨੂੰ ਨਾਲ ਦੀ ਨਾਲ ਦਿਖਾਉਂਗੇ। ਅੱਜ ਤਾਂ ਵੈਸੇ ਉਹ ਆਏ ਨਹੀਂ ਡਾਊਨ ਸੀਲਿੰਗ ਵਾਲੇ, ਕਿਉਂਕਿ ਉਹ ਹੋ ਗਿਆ ਤਾਂ ਬੜਾ ਸਾਡੇ ਨਾਲ ਟਰਾਂਸਫਾਰਮਰ ਰੱਖਿਆ ਹੋਇਆ ਨਵਾਂ, ਉਹਦੇ ਕਰਕੇ ਅੱਜ 2 ਦਿਨ ਲਾਈਟ ਹੀ ਨਹੀਂ ਰਹੀ। ਅੱਜ ਸੋਹਣਾ ਕੰਮ ਹੋਰ ਕਿੱਥੇ ਹੋਣਾ ਤਾਂ। ਤੇ ਲੋ ਬਾਈ, ਹੁਣ ਕਰਦੇ ਆਪਾਂ ਵੀਡੀਓ ਬੰਦ, ਤੇ ਵਿਆਹ ਤਾਂ ਉਰੇ ਹੁਣ ਖਤਮ ਹੋ ਗਿਆ, ਤੇ ਹੁਣ ਤੁਹਾਨੂੰ ਘਰ ਦੀ ਵੀਡੀਓ ਦਿਖਾਵਾਂਗੇ ਕੰਮ ਕਿੱਥੇ ਤੇ ਕਿੱਥੇ ਪਹੁੰਚਿਆ। ਤੇ ਮਿਸਤਰੀ ਨੇ ਸਾਡੇ ਨਾਲ 10 ਤਰੀਕ ਨੂੰ ਆ ਜਾਣਾ। ਡੈਡੀ ਜੀ ਨਾਲ ਗੱਲ ਹੋਈ, ਪਹਿਲਾਂ 8 ਨੂੰ ਕਹਿੰਦੇ ਤੇ ਫਿਰ 10 ਨੂੰ ਕਹਿਤਾ ਸੀ ਕਿ ਜਦ ਤੱਕ ਥੋੜ੍ਹਾ ਜਿਹਾ ਉਰੇ ਆਪਣਾ ਅੰਦਰਲਾ ਵੀ ਕੰਮ ਨਿਬੜ ਜਾਊਗਾ, ਜਿਹੜੇ ਮਾੜੇ ਮੋਟੇ ਪੈਪ ਹੋਵੇ ਇੱਧਰ ਉੱਧਰ ਪੈਣੇ ਆ, ਫਿਰ ਉਹ ਭਰਾ ਕੇ ਪਲਸਤਰ ਲੱਗ ਜਾਊਗਾ। ਤੇ ਕਰਦੇ ਹੁਣ ਵੀਡੀਓ ਆਪਾਂ ਬੰਦ, ਤੇ ਮਿਲਦੇ ਹੁਣ ਕਿਸੇ ਅਗਲੇ ਬਲੌਗ 'ਚ। ਹਲੇ ਵੀ ਸਾਨੂੰ 2 ਕੁ ਵਿਆਹ ਪਏ ਆ ਹਲੇ। 8 ਤਰੀਕ ਨੂੰ ਜਿੱਦਣ ਮੇਰਾ ਜਨਮ ਦਿਨ, 8 ਤਰੀਕ ਨੂੰ, 8 ਦਸੰਬਰ ਨੂੰ, ਉੱਦਣ ਵੀ ਸਾਨੂੰ ਇੱਕ ਹਲੇ ਵਿਆਹ ਪਿਆ ਹੈ। ਤੇ ਉਹ ਵਿਆਹ ਤੋਂ ਬਾਅਦ ਸ਼ਾਇਦ ਫਿਰ ਖਤਮ ਹੈ, ਫਿਰ ਸ਼ਹੀਦੀ ਜੋੜ ਮੇਲੇ ਸ਼ੁਰੂ ਹੋ ਜਾਣੇ। ਤੇ ਕਰਦੇ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ 'ਚ। ਤੇ ਬਈ ਇੱਕ ਕਲਿੱਪ ਰਹਿ ਗਿਆ ਸੀਗਾ ਛੋਟਾ ਜਿਹਾ, ਜਦ ਜੈਸਮੀਨ ਦੀਦੀ ਦਾ ਰਾਤ ਫੋਨ ਆਇਆ ਤੇ ਕਹਿੰਦੇ ਮੇਰੇ ਜੀ ਨਹੀਂ ਲੱਗਦਾ, ਤੇ ਉਹ ਕਲਿੱਪ ਦਿਖਾ ਕੇ ਆਪਾਂ ਵੀਡੀਓ ਕਰ ਦੇਣੀ ਬੰਦ। ਨੂੰ ਮਿਲ ਕੇ ਜਾਊਂਗਾ।
ਜੈਸਮੀਨ ਦਾ ਫੋਨ ਆਇਆ ਹੋਇਆ, ਡਰਦੀ ਹੈ ਵਿਚਾਰੀ।
ਹਾਂ ਹਾਂ, ਪੱਕਾ ਪ੍ਰੋਮਿਸ।
ਸਪੀਕਰ ਲਾਈ।
ਚੱਲ ਪੈ ਜੀ ਆਰਾਮ ਨਾਲ, ਠੀਕ ਹੈ।
ਹੈਲੋ।
ਹਾਂ ਹਾਂ, ਠੀਕ ਆ।
ਹਾਂ ਪੁੱਤ, ਆਉਂਗਾ ਕੱਲ ਨੂੰ, ਤੈਨੂੰ ਮਹਿਕ ਨੂੰ ਭੇਜ ਦੂੰਗਾ, ਆਊਂਗਾ ਮਿਲਣ ਤੈਨੂੰ।
ਹਾਂ, ਠੀਕ ਆ, ਠੀਕ ਆ।
ਠੀਕ ਹੈ।
ਚੰਗਾ, ਹਾਂਜੀ ਹਾਂਜੀ।
ਹੂੰ।
ਓਕੇ।
ਓਕੇ ਲੱਡੂ।